ਤੇ ਜਦੋਂ ਨਾ ਫਿਰ ਉਹ ਦਰਖਤ ਕੱਟਦੇ ਸੀ ਨਾ, ਬੜੀ ਤਕਲੀਫ ਹੁੰਦੀ ਸੀ ਉਦੋਂ ਵੀ ਹਰੇ ਭਰੇ ਦਰਖਤਾਂ ਨੂੰ ਅਸੀਂ ਇਦਾਂ ਕੱਟ ਦਿੰਦੇ ਹਾਂ ਜਾ ਕੇ। ਲੇਕਿਨ ਫਿਰ ਮੈਂ ਜਦੋਂ ਨਾ ਸੋਚਿਆ ਵੀ ਇਹ ਕੰਮ ਨਹੀਂ ਕਰਨਾ, ਭਾਵੇਂ ਭੁੱਖੇ ਮਰ ਜਾਂਗੇ ਯਾਰ, ਪਰ ਦਰਖਤ ਨਹੀਂ ਕੱਟਾਂਗੇ ਕਦੇ। ਪੋਲਿਟਿਕਸ ਦੇ ਵਿੱਚ ਇਦਾਂ ਕਿ ਮੈਂ ਵੈਸੇ ਪੈਣਾ ਨਹੀਂ ਚਾਹੁੰਦਾ, ਠੀਕ ਹੈ, ਚਲੋ ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ ਬੰਦੇ ਦੀਆਂ ਪੋਲਿਟਿਕਸ ਵਿੱਚ ਜਾਣ ਲਈ।
ਰਾਣਾ ਜੀ, ਕਿਸੇ ਐਸਾ ਰਿਸ਼ਤਾ ਕੋਈ ਜਿਹਦੇ ਟੁੱਟਣ ਦਾ ਤੁਹਾਨੂੰ ਬਹੁਤ ਦਰਦ ਹੋਇਆ ਹੋਵੇ ਜ਼ਿੰਦਗੀ 'ਚ?
ਵੈਸੇ ਉਹ ਰਿਸ਼ਤਾ ਹੀ ਨਹੀਂ ਹੁੰਦਾ ਜਿਹੜਾ ਟੁੱਟ ਜਾਵੇ। ਸਿਲਾਈ ਸੈਂਟਰ ਤਾਂ ਮੇਰੇ ਇੱਥੇ ਚੱਲਦਾ ਹੀ, ਮੇਰੇ ਆਫਿਸ 'ਚ ਹੀ ਚੱਲਦਾ ਹੈਗਾ। ਅਸੀਂ ਜਦੋਂ ਵੀ ਉਹ ਪਹਿਲਾਂ ਨਵੀਆਂ ਕੁੜੀਆਂ ਆ ਜਾਂਦੀਆਂ ਗੀਆਂ, ਜਦੋਂ ਸਿੱਖ ਜਾਂਦੀਆਂ ਗੀਆਂ, ਇੱਕ ਸਾਲ ਬਾਅਦ ਉਹਨਾਂ ਨੂੰ ਮਸ਼ੀਨਾਂ ਨਾਲ ਦੇ ਕੇ ਫੇਰ ਤੋਰੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਿਸ਼ਾ ਟਾਕ ਸ਼ੋ, ਮੈਂ ਹਰਮਨ ਮੀਆਂਪੁਰੀ। ਸਾਡੇ ਅੱਜ ਦੇ ਪੋਡਕਾਸਟ ਦੇ ਖਾਸ ਮਹਿਮਾਨ ਨੇ ਰਣਜੀਤ ਸਿੰਘ ਰਾਣਾ ਜਗਤਪੁਰਾ। ਰਣਜੀਤ ਸਿੰਘ ਰਾਣਾ ਇੱਕ ਮਲਟੀ ਟੈਲੈਂਟਡ ਸ਼ਖਸੀਅਤ ਹੈ। ਕਿਸੇ ਇੱਕ ਇਨਸਾਨ 'ਚ ਇੰਨੇ ਵੀ ਗੁਣ ਹੋ ਸਕਦੇ ਨੇ, ਇਹ ਸੁਣਨ ਨੂੰ ਇੱਕ ਅਚੰਭਾ ਜਿਹਾ ਲੱਗਦਾ ਹੈ। ਰਣਜੀਤ ਸਿੰਘ ਰਾਣਾ ਇੱਕ ਸਫਲ ਬਿਜ਼ਨਸਮੈਨ ਨੇ, ਲੰਮੇ ਸਮੇਂ ਤੋਂ ਕਿੰਗ ਪ੍ਰਾਪਰਟੀ ਦੇ ਨਾਂ ਦੇ ਬੈਨਰ ਹੇਠ ਪ੍ਰਾਪਰਟੀ ਦਾ ਕੰਮ ਕਰ ਰਹੇ ਨੇ। ਰਣਜੀਤ ਸਿੰਘ ਰਾਣਾ ਇੱਕ ਸੰਗੀਤ ਪ੍ਰੇਮੀ ਨੇ। ਰਾਣਾ ਜੀ PB 65 ਦੇ ਨਾਂ ਤੇ ਉਹਨਾਂ ਦੀ ਇੱਕ ਸੰਗੀਤਕ ਕੰਪਨੀ ਸੀ, ਅਨੇਕਾਂ ਹੀ ਕਲਾਕਾਰਾਂ ਨੂੰ ਹੁਣ ਤੱਕ ਰਿਕਾਰਡ ਕਰ ਚੁੱਕੇ ਨੇ। ਰਣਜੀਤ ਸਿੰਘ ਰਾਣਾ ਇੱਕ ਪੋਲੀਟੀਸ਼ੀਅਨ ਨੇ, ਆਮ ਆਦਮੀ ਪਾਰਟੀ ਦੇ ਇੱਕ ਸਰਗਰਮ ਆਗੂ ਨੇ ਤੇ MLA Kulwant Singh ਦੇ ਬਹੁਤ ਹੀ ਨਜ਼ਦੀਕੀ ਨੇ। ਰਣਜੀਤ ਸਿੰਘ ਰਾਣਾ ਇੱਕ ਸਮਾਜ ਸੇਵੀ ਨੇ, ਸਮੇਂ-ਸਮੇਂ ਤੇ ਲੋੜਵੰਦਾਂ ਦੀ ਮਦਦ ਕਰਦੇ ਨੇ ਤੇ ਵੱਖ-ਵੱਖ ਸੰਸਥਾਵਾਂ ਦੇ ਨਾਲ ਜੁੜ ਕੇ ਲੋਕ ਭਲਾਈ ਦੇ ਕੰਮ ਕਰਦੇ ਨੇ। ਸੋ ਅੱਜ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਉਹ ਇੰਨੇ ਸਾਰੇ ਕੰਮਾਂ ਨੂੰ ਕਿਵੇਂ ਬੈਲੈਂਸ ਰੱਖਦੇ ਨੇ, ਸੋ ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਕੀ ਹੈ, ਇੱਥੇ ਤੱਕ ਪਹੁੰਚਣ ਵਿੱਚ ਕਿੰਨਾ ਕੁ ਸਮਾਂ ਲੱਗਾ, ਕੀ ਕੀ ਕਰਨਾ ਪਿਆ। ਸੋ ਰਾਣਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਬੜੀ ਮਿਹਰਬਾਨੀ ਤੁਸੀਂ ਆਏ।
ਰਾਣਾ ਜੀ, ਪਹਿਲਾ ਸਵਾਲ ਮੇਰਾ ਇਹੀ ਹੈ, ਕਿਉਂਕਿ ਮੇਰਾ ਮੰਨਣਾ ਹੈ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਤੁਹਾਡੇ ਜਨਮ ਤੋਂ, ਤੁਹਾਡੇ ਮਾਤਾ ਪਿਤਾ ਤੋਂ, ਪਰਿਵਾਰ ਤੋਂ ਹੋਣੀ ਚਾਹੀਦੀ ਹੈ।
ਬਿਲਕੁਲ।
ਸੋ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਮੇਰੇ ਅਸੀਂ ਮੰਮੀ ਡੈਡੀ ਸੀ ਤੇ ਮੇਰੇ ਅਸੀਂ ਪੰਜ ਭਰਾ ਹੈਗੇ।
ਜੀ।
ਠੀਕ ਹੈ ਨਾ, ਪੰਜ ਭਰਾ ਤੇ ਦੋ ਭੈਣਾਂ ਸਾਡੀਆਂ, ਤੇ ਮੈਂ ਘਰ 'ਚ ਸਭ ਤੋਂ ਛੋਟਾ। ਛੋਟਾ ਹੋਣ ਦੇ ਨਾਤੇ ਲਾਡਲਾ ਵੀ ਸੀਗਾ ਪਰਿਵਾਰ ਦਾ, ਤੇ ਖਾਸ ਕਰਕੇ ਮੈਂ ਡੈਡੀ ਦਾ, ਆਪਣੇ ਦਾ, ਪਾਪਾ ਦਾ ਬਹੁਤ ਲਾਡਲਾ ਸੀਗਾ। ਤੇ ਹੁਣ ਮਾਤਾ ਹੈਗੇ ਆ, ਡੈਡੀ ਦੀ ਡੈਥ ਹੋ ਗਈ ਹੈ, ਤੇ ਪਰਿਵਾਰ 'ਚ ਹੁਣ ਮੇਰੀਆਂ ਤਿੰਨ ਬੇਟੀਆਂ ਤੇ ਮੇਰੀ ਵਾਈਫ ਤੇ ਮੇਰੀ ਮਾਤਾ ਮੇਰੇ ਨਾਲ ਹੀ ਰਹਿੰਦੇ ਨੇ। ਮੇਰਾ ਪੂਰਾ ਪਰਿਵਾਰ ਅਸੀਂ ਤਕਰੀਬਨ ਇਹ ਇੱਕੋ ਘਰ ਦੇ ਵਿੱਚ ਰਹਿ ਰਹੇ ਹਾਂ, ਮੇਰੇ ਭਰਾ ਵੀ ਹੈ, ਮੇਰੇ ਭਤੀਜੇ ਭਤੀਜੀਆਂ, ਅਸੀਂ ਇਕੱਠੇ ਹੀ ਰਹਿੰਦੇ ਹਾਂ।
ਰਾਣਾ ਜੀ, ਹੀਰੇ ਹਮੇਸ਼ਾ ਹੀ ਗੁਰਬਤ ਚੋਂ ਨਿਕਲਦੇ ਆ। ਜ਼ਿੰਦਗੀ 'ਚ ਤੁਹਾਨੂੰ ਕਿੰਨਾ ਕੁ ਸੰਘਰਸ਼ ਕਰਨਾ ਪਿਆ? ਤੁਹਾਡੇ ਪਰਿਵਾਰ ਦੇ ਉਸ ਵੇਲੇ ਹਾਲਾਤ ਕਿਵੇਂ ਦੇ ਸੀਗੇ?
ਸੰਘਰਸ਼ ਤਾਂ ਬਹੁਤ ਕਰਨਾ ਪਿਆ। ਕਈ ਵਾਰੀ ਤਾਂ ਬੰਦੇ ਨੂੰ ਨਾ, ਜਿਹੜਾ ਮੈਂ ਸੰਘਰਸ਼ ਕਰਿਆ, ਸ਼ਾਇਦ ਮੈਂ ਕਹਿੰਦਾ ਕੋਈ ਕਿਸੇ ਨੂੰ ਨਹੀਂ ਕਰਨਾ ਪਵੇ, ਵਧੀਆ ਗੱਲ ਹੈ। 20-20 ਰੁਪਏ ਦਿਹਾੜੀ ਕੀਤੀ ਪੜ੍ਹ ਕੇ। ਜਦੋਂ ਪੜ੍ਹਦਾ ਸੀ ਸਕੂਲ 'ਚ ਤਾਂ ਪਹਿਲਾਂ ਚੌਂਕ ਤੇ ਜਾਣਾ, ਦਿਹਾੜੀ ਕਰਨੀ, ਉੱਥੋਂ ਕੁਛ ਨਾ ਕੁਛ ਜੋ ਵੀ ਪੈਸਾ ਮਿਲਣਾ, ਫਿਰ ਉਹਦੇ ਨਾਲ ਹੀ ਮਾੜੀ ਮੋਟੀ ਵਰਦੀ ਖਰੀਦਣੀ ਸਕੂਲ ਦੀ, ਫਿਰ ਸਕੂਲ ਜਾਣਾ। ਫਿਰ ਜਦੋਂ ਛੁੱਟੀ, ਸੈਟਰਡੇ ਸੰਡੇ ਛੁੱਟੀ ਹੋਣੀ ਮਾੜੇ ਸੰਡੇ ਦੀ, ਉਦੋਂ ਫਿਰ ਮਾੜਾ ਮੋਟਾ ਕੁਛ ਨਾ ਕੁਛ ਕਰਨਾ। ਇੱਥੋਂ ਤੱਕ ਕਾਫੀ ਕੁਛ ਸੰਘਰਸ਼ ਕਰਨਾ ਪਿਆ। ਲੇਕਿਨ ਠੀਕ ਹੈ, ਸੰਘਰਸ਼ ਕਰਕੇ ਜੋ ਬੰਦਾ ਅੱਗੇ ਵੱਧਦਾ ਹੈ ਨਾ, ਉਹਦਾ ਫਿਰ ਇੱਕ ਅਲੱਗ ਹੀ ਆਨੰਦ ਹੈ।
ਜੀ ਜੀ। ਰਾਣਾ ਜੀ, ਗਰੀਬੀ 'ਚ ਅਚਾਨਕ ਹੀ ਬੰਦਾ ਨਾ ਮਾਨਸਿਕ ਤੌਰ ਤੇ ਟੁੱਟ ਜਾਂਦਾ ਹੈ, ਹਾਰ ਜਾਂਦਾ ਹੈ, ਪਰ ਤੁਸੀਂ ਫਿਰ ਵੀ ਐਸਟੈਬਲਿਸ਼ ਹੋਏ, ਅੱਜ ਬੜੇ ਵੱਡੇ ਮੁਕਾਮ ਤੇ ਹੋ। ਤੇ ਤੁਸੀਂ ਪ੍ਰਾਪਰਟੀ ਦਾ ਕੰਮ ਕਦੋਂ ਸ਼ੁਰੂ ਕੀਤਾ ਤੇ ਇਸ ਕੰਮ ਵੱਲ ਕਦੋਂ ਆਏ ਤੇ ਕਿਵੇਂ ਸ਼ੁਰੂ ਹੋਇਆ ਇਹ?
ਪ੍ਰਾਪਰਟੀ ਤੋਂ ਪਹਿਲਾਂ ਤਾਂ ਬੜਾ ਕੁਝ ਕਰਨਾ ਪਿਆ ਜ਼ਿੰਦਗੀ ਵਿੱਚ, ਠੀਕ ਹੈ ਨਾ। ਜਦੋਂ ਮੈਂ ਪਹਿਲਾਂ ਲੱਕੜ ਦਾ ਠੇਕੇਦਾਰ ਸੀਗਾ, ਉਹਦੇ ਵਿੱਚ ਕੀ ਸੀਗਾ, ਮੈਂ ਨਾ ਦਰਖਤ ਕੱਟਦਾ ਹੁੰਦਾ ਸੀਗਾ ਤੇ ਲੇਬਰ ਮੇਰੇ ਕੋਲ ਕਾਫੀ ਹੁੰਦੀ ਸੀ, ਠੇਕੇਦਾਰੀ ਕੀਤੀ ਹੈ। ਤੇ ਜਦੋਂ ਨਾ ਫਿਰ ਉਹ ਦਰਖਤ ਕੱਟਦੇ ਸੀ ਨਾ, ਬੜੀ ਤਕਲੀਫ ਹੁੰਦੀ ਸੀ ਉਦੋਂ ਵੀ ਹਰੇ ਭਰੇ ਦਰਖਤਾਂ ਨੂੰ ਅਸੀਂ ਇਦਾਂ ਕੱਟ ਦਿੰਦੇ ਹਾਂ ਜਾ ਕੇ। ਲੇਕਿਨ ਫਿਰ ਮੈਂ ਜਦੋਂ ਨਾ ਸੋਚਿਆ ਵੀ ਇਹ ਕੰਮ ਨਹੀਂ ਕਰਨਾ, ਭਾਵੇਂ ਭੁੱਖੇ ਮਰ ਜਾਂਗੇ ਯਾਰ, ਪਰ ਦਰਖਤ ਨਹੀਂ ਕੱਟਾਂਗੇ ਕਦੇ। ਫਿਰ ਮੈਂ ਪ੍ਰਾਪਰਟੀ 'ਚ ਆਇਆ। ਫਿਰ ਆਪਣੇ ਪਿੰਡ ਤੋਂ ਹੀ ਮੈਂ ਇੱਕ ਪਲਾਟ ਲਿਆ ਸੀਗਾ, ਜਿਹੜਾ ਇੱਕੋ ਪਲਾਟ ਮੈਂ 30,000 ਦਾ ਲਿਆ ਸੀ ਤਕਰੀਬਨ, ਤੇ ਉਹੀ ਪਲਾਟ ਮੈਂ ਤਕਰੀਬਨ ਚਾਰ ਜਗ੍ਹਾ ਵੇਚਿਆ। ਉੱਥੋਂ ਵਿੱਚ ਚੇਟਕ ਲੱਗ ਗਈ ਹੈ ਤੇ ਬਸ ਸਿੱਖਦੇ ਚਲੇ ਗਏ। ਲੇਕਿਨ ਮੈਂ ਪ੍ਰਾਪਰਟੀ ਦੇ ਵਿੱਚ ਕਦੇ ਕਮਿਸ਼ਨ ਤੇ ਕੰਮ ਨਹੀਂ ਕੀਤਾ। ਆਪਣਾ ਕੰਮ ਕਰਦੇ ਆ, ਥੋੜਾ ਕਰ ਲਾਂਗੇ ਪਰ ਆਪਣਾ ਕਰਾਂਗੇ। ਆਪਣਾ ਪਲਾਟ ਲਈਦਾ, ਆਪਣੀ ਚੀਜ਼ ਲਈਦੀ ਹੈ ਕੋਈ, ਫਿਰ ਉਹਨੂੰ ਹਾਰ ਸ਼ਿੰਗਾਰ ਲਾ ਕੇ ਫਿਰ ਵੇਚੀਦਾ।
ਕਿਵੇਂ ਦਾ ਰਿਹਾ ਪ੍ਰਾਪਰਟੀ ਦਾ ਜੋ ਕੰਮ ਦਾ ਸਫ਼ਰ ਸੀ, ਉਹ ਕਿਵੇਂ ਦਾ ਰਿਹਾ? ਉਹ 'ਚ ਕਿਵੇਂ ਦੀਆਂ ਅੜਚਨਾਂ ਆਈਆਂ? ਕਿੰਨੇ ਕੁ ਯਾਰ ਦੋਸਤ ਮਿਲੇ, ਕਿੰਨੇ ਕੁ ਬੇਵਫਾ ਮਿਲੇ, ਕਿੰਨੇ ਕੁ ਵਫਾਦਾਰ ਮਿਲੇ?
ਨਹੀਂ, ਦੋਸਤ ਮੇਰੇ ਚੰਗੇ ਮਿਲੇ ਆ ਸਾਰੇ। ਪ੍ਰਾਪਰਟੀ ਦੇ ਵਿੱਚ ਤਾਂ ਤਕਰੀਬਨ ਸਾਰੇ ਮੇਰੇ ਫਰੈਂਡਸ ਜਿੰਨਾ ਸਰਕਲ ਹੈ, ਬਹੁਤ ਵਧੀਆ ਹੈਗਾ। ਚਲੋ, ਇੱਕ ਦੋ ਮਾੜਾ ਕੋਈ ਨਿਕਲ ਆਉਂਦਾ ਹੈਗਾ, ਉਹਦੇ ਨਾਲ ਕੁਝ ਨਹੀਂ ਫਰਕ ਪੈਂਦਾ। ਜਿਹਨੇ ਅੱਗੇ ਵਧਣਾ ਹੁੰਦਾ, ਜਿਹੜਾ ਮਿਹਨਤ, ਜਿਹੜਾ ਪਿੱਛੋਂ ਅਸੀਂ ਇੰਨੀ ਮਿਹਨਤ ਕੀਤੀ ਹੈਗੀ ਪ੍ਰਾਪਰਟੀ ਦੇ ਵਿੱਚ, ਜਦੋਂ ਕਾਰੋਬਾਰ 'ਚ ਆ ਗਏ ਤਾਂ ਪੈਸਾ ਆ ਗਿਆ, ਸਭ ਕੁਝ ਆ ਗਿਆ, ਨਾਲ ਦੀ ਨਾਲ ਫਿਰ ਸ਼ੋਹਰਤ ਆ ਜਾਂਦੀ ਹੈ, ਬੰਦੇ ਤੁਹਾਨੂੰ ਜਾਣਨ ਲੱਗ ਜਾਂਦੇ ਆ, ਫਿਰ ਉਹਦੇ 'ਚ ਚੀਜ਼ ਦਾ ਇੱਕ ਅਲੱਗ ਹੀ ਆਨੰਦ ਆ ਜਾਂਦਾ।
ਰਾਣਾ ਜੀ, ਤੁਸੀਂ ਇੱਕ ਕੰਪਨੀ ਖੋਲ੍ਹੀ ਹੋਈ ਹੈ, ਰਾਣਾ ਜੀ PB 65।
ਜੀ।
ਤੁਸੀਂ ਇੱਕ ਸੰਗੀਤ ਪ੍ਰੇਮੀ ਹੋ, ਇਹ ਸੰਗੀਤ ਦੀ ਚੇਟਕ ਬਚਪਨ ਤੋਂ ਸੀ? ਸੋਚਿਆ ਸੀ ਕਿ ਕੰਪਨੀ ਖੋਲ੍ਹਣੀ ਹੈ, ਗਾਉਣ ਬਾਰੇ ਸੋਚਿਆ ਸੀ ਪਹਿਲਾਂ? ਤੇ ਹੁਣ ਤੱਕ ਕਿਹੜੇ ਕਿਹੜੇ ਕਲਾਕਾਰ ਤੁਹਾਡੀ ਕੰਪਨੀ 'ਚ ਰਿਕਾਰਡ ਹੋ ਚੁੱਕੇ ਨੇ?
ਗਾਉਣ ਦਾ ਸ਼ੌਂਕ ਤਾਂ ਮੈਨੂੰ ਇੰਨਾ ਕੁ ਸੀਗਾ ਕਿ ਵੀ ਮੈਂ ਨਾ ਜਦੋਂ ਆਪਣਾ ਮੱਝਾਂ ਮੁੱਝਾਂ ਚਰਾਣ ਜਾਣੀਆਂ ਤੇ ਬਹੁਤ ਉੱਚੀ ਉੱਚੀ ਗਾਉਂਦਾ ਹੁੰਦਾ ਸੀਗਾ ਉਦੋਂ, ਠੀਕ ਹੈ ਨਾ।
ਤੇ ਜਿਹੜੇ ਵੀ ਖੇਤਾਂ 'ਚ ਕੰਮ ਕਰਦੇ ਹੁੰਦੇ ਸੀ ਨਾ, ਉਹਨਾਂ ਨੇ ਦੇਖਣਾ ਯਾਰ ਗਾਉਂਦਾ ਬੜਾ, ਹਨਾ। ਲੇਕਿਨ ਗਰੀਬੀ ਗੁਰਬਤ ਦੀ ਜ਼ਿੰਦਗੀ ਸੀਗੀ, ਠੀਕ ਹੈ ਨਾ, ਉਹਦੇ 'ਚ ਬੜਾ ਮੁਸ਼ਕਲ ਸੀਗਾ ਵੀ ਨਿਕਲਣਾ। ਉਦੋਂ ਮੈਂ ਗਾਣੇ ਬੜੇ ਲਿਖਦਾ ਹੁੰਦਾ ਸੀਗਾ। ਇੱਕ ਵਾਰੀ ਤਾਂ ਗੁੱਸੇ 'ਚ ਜਦੋਂ ਨਹੀਂ ਕੁਝ ਬਣਿਆ, ਫਿਰ ਮੈਂ ਉਹ ਜਿਹੜੀ ਕਾਪੀ ਤੇ ਗਾਣੇ ਲਿਖੇ ਸੀ ਮੈਂ ਫਾੜ ਹੀ ਦਿੱਤੀ ਵੀ ਨਹੀਂ ਯਾਰ ਛੱਡ ਪਰਾਂ। ਉਹ ਨਾ ਮੇਰੇ ਅੰਦਰ ਰਹਿ ਗਿਆ ਸੀਗਾ। ਫਿਰ ਨਾ ਜਦੋਂ ਦੇਖਦਾ ਸੀ ਕੋਈ ਗਰੀਬ ਕਲਾਕਾਰ ਜਿਹੜਾ ਕੋਈ ਆਪਣਾ ਕੁਝ ਕਰ ਨਹੀਂ ਸਕਦਾ, ਆਪਣਾ ਸੌਂਗ ਨਹੀਂ ਬਣਵਾ ਸਕਦਾ, ਆਪਣਾ ਉਹਨੂੰ ਵੀਡੀਓ ਨਹੀਂ ਬਣਾ ਸਕਦਾ, ਫਿਰ ਸੋਚਿਆ ਮੈਂ ਯਾਰ ਇਹਨਾਂ ਲੋਕਾਂ ਵਾਸਤੇ ਮੈਂ ਕੁਝ ਕਰਾਂ, ਠੀਕ ਹੈ ਨਾ। ਤੇ ਉਹਦੇ ਵਿੱਚ ਫਿਰ ਮੈਂ ਰਾਣਾ ਜੀ PB 65 ਆਪਣੀ ਕੰਪਨੀ ਖੋਲ੍ਹੀ, ਜਿਹਦੇ ਨਾਲ ਮੈਂ ਕਾਫੀ ਕਲਾਕਾਰਾਂ ਨੂੰ ਰਿਕਾਰਡ ਕੀਤਾ, ਜਿਹਦੇ ਵਿੱਚ ਆਪਣਾ ਸਭ ਤੋਂ ਪਹਿਲਾਂ ਮੈਂ ਗਾਣਾ ਕੀਤਾ ਸੀਗਾ ਬਲਵੀਰ ਸੂਫੀ ਜੀ ਦਾ ਧੀਆਂ। ਉਹ ਧੀਆਂ ਗਾਣਾ ਇੰਨਾ ਚੱਲਿਆ ਸੀ, ਉਹ ਬਹੁਤ ਵਧੀਆ ਰਿਹਾ। ਮੇਰੇ ਖਿਆਲ ਨਾਲ 2.5-3 ਲੱਖ ਦਾ ਉਹਦੇ ਤੇ ਰੀਲ ਬਣ ਗਈ ਹੈ। ਉਹ ਤੋਂ ਬਾਅਦ ਕਾਫੀ ਕਲਾਕਾਰਾਂ ਨੂੰ ਟਾਈਮ ਦਿੱਤਾ ਮੈਂ, ਗੁਰਪਾਲ ਮੁਟਿਆਰ, ਉਹਨਾਂ ਤੇ ਸੌਂਗ ਕੀਤੇ ਹੈ ਧਾਰਮਿਕ, ਕਾਫੀ ਬੜਾ ਵਧੀਆ ਰਿਸਪੌਂਸ ਮਿਲਦਾ, ਚੈਨਲ ਵਧੀਆ ਚੱਲਦਾ ਹੈ।
ਰਾਣਾ ਜੀ, ਤੁਸੀਂ ਸੰਗੀਤ ਪ੍ਰੇਮੀ ਹੋ, ਤੁਹਾਡਾ ਕਲਾਕਾਰਾਂ ਨਾਲ ਰਾਬਤਾ, ਤੁਹਾਡਾ ਰਿਸ਼ਤਾ ਬੜਾ ਵਧੀਆ ਰਿਹਾ। ਜਿਵੇਂ ਆਪਾਂ ਸੁਰਿੰਦਰ ਸ਼ਿੰਦਾ ਜੀ ਲਾ ਲਈਏ, ਜੋ ਇਸ ਸੰਸਾਰ ਤੋਂ ਫਾਨੀ ਹੋ ਚੁੱਕੇ ਨੇ, ਸੋ ਉਹਨਾਂ ਨਾਲ ਕੋਈ ਇੱਦਾਂ ਦੀ ਕੋਈ ਯਾਦ ਤੁਹਾਡੀ ਪੁਰਾਣੀ ਜੁੜੀ ਹੋਵੇ? ਤੁਹਾਡਾ ਬਾਈ ਹਰਦੀਪ ਜੀ ਨਾਲ ਵੀ ਬਹੁਤ ਪਿਆਰ ਹੈ, ਮੈਂ ਦੇਖਿਆ ਹੈ।
ਬਿਲਕੁਲ, ਬਿਲਕੁਲ।
ਹਾਂਜੀ, ਹਾਂ।
ਹਰਦੀਪ ਬਾਈ ਜੀ ਦੇ ਥਰੂ ਹੀ ਤਕਰੀਬਨ ਮੈਂ ਤੇ ਸੁਰਿੰਦਰ ਸ਼ਿੰਦਾ ਬਾਈ ਜੀ ਮਿਲੇ ਸੀਗੇ। ਉਹ ਇੱਕ ਬਹੁਤ ਨੇਕ ਇਨਸਾਨ, ਬਹੁਤ ਅੱਛੀ ਰੂਹ ਸੀਗੇ। ਉਹਨਾਂ ਨੇ ਜੋ ਵੀ ਕਈ ਵਾਰ ਗੱਲ ਕਰਨੀ ਹੈ, ਹਾਂ ਵੀ ਛੋਟੇ, ਛੋਟੇ ਤੋਂ ਬਗੈਰ ਉਹਨਾਂ ਨੇ, ਚਲੋ ਅਸੀਂ ਤਾਂ ਹੈ ਹੀ ਵੀ ਉਹਨਾਂ ਦੇ ਛੋਟੇ ਸੀਗੇ, ਠੀਕ ਹੈ ਨਾ, ਬੜਾ ਪਿਆਰ ਹੁੰਦਾ ਸੀ। ਜਦੋਂ ਵੀ ਉਹਨਾਂ ਨੇ ਲੁਧਿਆਣੇ ਤੋਂ ਚੱਲਣਾ ਵੀ ਚੰਡੀਗੜ੍ਹ ਆਉਣਾ ਹੈਗਾ, ਉਹਨਾਂ ਨੇ ਪਹਿਲਾਂ ਮੈਨੂੰ ਫੋਨ ਕਰਨਾ, ਰਾਣੇ ਯਾਰ ਮੈਂ ਚੱਲ ਪਿਆ ਛੋਟੇ, ਹੁਣ ਤੂੰ ਸ਼ਾਮ ਦੀ ਦੇਖ ਲਈਂ, ਤਿਆਰੀ ਕਰ ਲਈਂ। ਬੜਾ ਪਿਆਰ ਸੀ ਉਹਨਾਂ ਬੰਦੇ, ਬਹੁਤ ਵਧੀਆ। ਹਰਦੀਪ ਭਾਜੀ ਤਾਂ ਸਾਡੇ ਹੁਣ ਐਕਚੁਅਲੀ ਮੇਰੇ ਸਮਝ ਲਓ ਵੀ ਪਿਓ ਵੀ ਉਹੀ ਹੈ, ਠੀਕ ਹੈ ਨਾ, ਮੇਰੇ ਵੱਡੇ ਬ੍ਰਦਰ ਵੀ ਉਹੀ ਹੈ। ਉਹ ਮੇਰਾ ਬਹੁਤ ਬਹੁਤ ਇੱਜ਼ਤ ਕਰਦੇ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਮੈਂ ਆਪਣੇ ਸਮਝ ਲਓ ਵੀ ਆਪਣਾ ਹੁਣ ਪਿਓ ਤੋਂ ਬਾਅਦ ਮੈਂ ਉਹਨਾਂ ਨੂੰ ਆਪਣਾ ਪਿਓ ਸਮਝਦਾ।
ਰਾਣਾ ਜੀ, ਤੁਸੀਂ ਦੱਸਿਆ ਕਿ ਤੁਹਾਨੂੰ ਬਚਪਨ ਤੋਂ ਹੀ ਚੇਟਕ ਸੀਗੀ ਸੰਗੀਤ ਦੀ। ਚਲੋ, ਉਸ ਟਾਈਮ ਗਰੀਬੀ ਸੀਗੀ, ਉਸ ਟਾਈਮ ਸ਼ੌਂਕ ਨਹੀਂ ਪੂਰੇ ਕਰ ਸਕੇ। ਹੁਣ ਤੇ ਕੰਪਨੀ ਵੀ ਆਪਣੀ ਹੈ, ਸਾਰਾ ਕੁਝ ਆਪਣਾ, ਪੈਸਾ ਵੀ ਹੈ, ਤੇ ਹੁਣ ਨਹੀਂ ਕਦੇ ਸੋਚਿਆ ਕਿ ਆਪਣਾ ਗਾਣਾ ਕਰੀਏ, ਹੋਰ ਕਲਾਕਾਰਾਂ ਦੇ ਕਰਦੇ ਹੋ?
ਬਿਲਕੁਲ ਸੋਚਦਾ ਮੈਂ, ਹੁਣ ਮੈਂ ਸੋਚਿਆ ਹੋਇਆ ਵੀ ਮੈਂ ਨਾ, ਚਲੋ ਬਾਕੀ ਤਾਂ ਕੀਤੇ। ਐਕਚੁਅਲੀ ਜਦੋਂ ਅਸੀਂ ਸ਼ਾਮ ਸ਼ੂਮ ਨੂੰ ਕਈ ਵਾਰ ਬੈਠੇ ਹੁੰਦੇ ਹਾਂ, ਯਾਰ ਦੋਸਤ ਬੈਠੇ ਹੁੰਦੇ ਆ, ਉਹ ਸਾਰੇ ਹੀ ਕਹਿੰਦੇ ਆ, ਯਾਰ ਭਾਜੀ ਤੁਸੀਂ ਆਪਣਾ ਸੌਂਗ ਕਿਉਂ ਨਹੀਂ ਕਰਦੇ, ਤੁਸੀਂ ਵਧੀਆ ਗਾ ਵੀ ਲੈਂਦੇ ਹੋ। ਤੇ ਹੁਣ ਸੋਚੀਦਾ ਵੀ ਚਲੋ ਇੱਕ ਸੌਂਗ ਕਰਾਂਗੇ। ਮੈਨੂੰ ਪਤਾ ਵੀ ਤੁਸੀਂ ਵੀ ਬੜਾ ਬਹੁਤ ਵਧੀਆ ਲਿਖਦੇ ਹੋ, ਤੇ ਮੈਂ ਸੋਚਾਂ ਤੁਹਾਡੇ ਤੇ ਇੱਕ ਸੌਂਗ ਲੈ ਕੇ ਵਧੀਆ ਜਿਹਾ ਮੈਂ ਕਰਾਂ ਉਹਨੂੰ।
ਜੀ।
ਤੇ ਲੇਕਿਨ ਪਰਿਵਾਰਕ ਸੌਂਗ ਹੋਵੇ ਉਹੀ ਕਰਾਂਗਾ। ਜਿੰਨੇ ਮੈਂ ਅੱਜ ਤੱਕ ਮੇਰੀ ਕੰਪਨੀ 'ਚ ਸੌਂਗ ਆਏ ਹੈ, ਉਹ ਸਾਰੇ ਪਰਿਵਾਰਕ ਸੌਂਗ ਨੇ, ਕਦੇ ਵੀ ਮੈਂ ਲੱਚਰਤਾ ਨਹੀਂ ਫੈਲਾਉਣਾ ਚਾਹੁੰਦਾ।
ਰਾਣਾ ਜੀ, ਮੈਂ ਆਫ ਰਿਕਾਰਡ ਸੁਣਿਆ ਤੁਹਾਤੋਂ ਕਈ ਵਾਰੀ ਕਿ ਰਾਣੇ ਦੀ ਮਹਿਫਲ ਬੜੀ ਮਸ਼ਹੂਰ ਹੈ, ਸ਼ਾਮ ਨੂੰ ਲੱਗਦੀ ਹੈ ਰੋਜ਼, ਸੋ ਕਿਹੜੇ ਕਿਹੜੇ ਯਾਰ ਮਿੱਤਰ ਬਹਿ ਜਾਂਦੇ ਆ ਕੇ, ਸੋ ਕਿੱਦਾਂ ਦਾ ਮਾਹੌਲ ਬਣਦਾ ਫਿਰ?
ਦੇਖੋ, ਯਾਰ ਮਿੱਤਰ ਤਾਂ ਮੇਰੇ ਤਕਰੀਬਨ ਸੰਗੀਤ ਜਗਤ ਨਾਲ ਹੀ ਜਿਹੜੇ ਜੁੜੇ ਹੋਏ ਆ, ਉਹੀ ਹੈਗੇ, ਠੀਕ ਹੈ ਨਾ। ਜਿੱਦਾਂ ਹਰਦੀਪ ਭਾਜੀ ਤਾਂ ਮੇਰੇ, ਮਤਲਬ ਕਿ ਜਦੋਂ ਵੀ ਮਹਿਫਲ ਲੱਗਦੀ, ਹਰਦੀਪ ਭਾਜੀ, ਬਿੱਲ ਸਿੰਘ ਜੀ, ਠੀਕ ਹੈ ਨਾ, ਸ਼ਮਸ਼ੇਰ ਸੰਧੂ ਭਾਜੀ, ਠੀਕ ਹੈ ਨਾ, ਉਹ ਸਾਡੇ ਗੁਰੂ ਹੈ। ਤੇ ਕਾਫੀ ਕਲਾਕਾਰ ਤਕਰੀਬਨ ਬਹੁਤ ਹੀ ਕਲਾਕਾਰ ਹੈ ਜਿਹੜੇ ਆ ਜਾਂਦੇ ਆ। ਪਿਆਰ ਹੈ ਮੈਨੂੰ ਕਲਾਕਾਰਾਂ ਨਾਲ ਤੇ ਕਲਾਕਾਰਾਂ ਨੂੰ ਮੇਰੇ ਨਾਲ ਪਿਆਰ ਹੈ, ਮੇਰੀ ਉਹਨਾਂ ਨੂੰ ਗੱਲਬਾਤ ਚੰਗੀ ਲੱਗਦੀ ਹੈ, ਆ ਜਾਂਦੇ, ਚੰਗਾ ਲੱਗਦਾ ਹੈਗਾ, ਉਹਨਾਂ ਨਾਲ ਬਹਿ ਕੇ ਵੀ ਚੰਗਾ ਲੱਗਦਾ, ਕਿਉਂਕਿ ਉਹਨਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ। ਖਾਸ ਕਰਕੇ ਹਰਦੀਪ ਭਾਜੀ ਤੋਂ ਤਾਂ ਬੜਾ ਕੁਝ ਸਿੱਖਿਆ ਗਾ। ਉਹਨਾਂ ਨੇ ਬਹੁਤ ਕੁਝ ਤੁਹਾਨੂੰ ਦੱਸਿਆ ਗਾ ਜ਼ਿੰਦਗੀ ਕਿਵੇਂ ਜੀਣੀ ਹੈ, ਉਤਰਾਅ ਚੜ੍ਹਾਅ ਕਿਵੇਂ ਆਉਂਦੇ ਜ਼ਿੰਦਗੀ 'ਚ, ਸਭ ਠੀਕ ਹੈ। ਕਲਾਕਾਰ ਹੈਗੇ, ਉਹਨਾਂ ਨੂੰ ਸਿੱਖਣਾ ਵੀ ਚਾਹੀਦਾ ਕਿਉਂਕਿ ਸਾਡੇ ਵੱਡੇ ਨੇ।
ਰਾਣਾ ਜੀ, ਦੇਖ ਸਕਦੇ ਹੋ ਤੁਸੀਂ ਅੱਜ ਸੰਗੀਤ ਦੇ ਜਿੰਨੇ ਵੀ ਸਿਤਾਰੇ ਨੇ, ਕਾਫੀ ਵੱਡੇ ਨੇ, ਪੋਲੀਟੀਸ਼ੀਅਨ ਬਣ ਚੁੱਕੇ ਨੇ। ਸੋ ਆਪਾਂ ਮਾਨ ਸਾਹਿਬ, ਭਗਵੰਤ ਮਾਨ ਸਾਹਿਬ ਦੀ ਉਦਾਹਰਨ ਦੇ ਦਈਏ। ਸੋ ਤੁਸੀਂ ਵੀ ਮੈਂ ਸੁਣਿਆ ਕਿ ਪੋਲਿਟਿਕਸ 'ਚ ਉਤਰੇ ਹੋ, ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਹੋ, ਐਮਐਲਏ ਕੁਲਵੰਤ ਸਿੰਘ ਤੁਹਾਡਾ ਵਧੀਆ ਰਿਲੇਸ਼ਨ। ਸੋ ਕਿੱਦਾਂ ਦਾ ਚੱਲ ਰਿਹਾ ਇੱਧਰ ਪੋਲਿਟਿਕਸ ਨਾਲ ਜੋ ਤੁਸੀਂ ਕਰ ਰਹੇ ਹੋ?
ਪੋਲਿਟਿਕਸ ਦੇ ਵਿੱਚ ਇਦਾਂ ਕਿ ਮੈਂ ਵੈਸੇ ਪੈਣਾ ਨਹੀਂ ਚਾਹੁੰਦਾ, ਠੀਕ ਹੈ, ਚਲੋ ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ ਬੰਦੇ ਦੀਆਂ ਪੋਲਿਟਿਕਸ ਵਿੱਚ ਜਾਣ ਲਈ, ਉਹ ਇਸ ਕਰਕੇ ਥੋੜਾ ਬਹੁਤ ਆਪਾਂ ਜਾਂਦੇ ਹੈਗੇ, ਲੇਕਿਨ ਇੰਨਾ ਮੈਂ ਇਹਦੇ ਨਾਲ ਵਿੱਚ ਨਹੀਂ ਜਾਣਾ ਚਾਹੁੰਦਾ। ਮੈਨੂੰ ਚੰਗਾ ਨਹੀਂ ਲੱਗਦਾ ਵੀ ਮੈਂ ਕਿਤੇ ਝੂਠ ਬੋਲਣਾ, ਝੂਠ ਬੋਲ ਕੇ ਪੋਲਿਟਿਕਸ 'ਚ ਜਾਣਾ ਚੰਗੀ ਗੱਲ ਨਹੀਂ ਹੈਗੀ। ਠੀਕ ਹੈ, ਮੇਰੇ ਦੋਸਤ ਹੈਗੇ ਕੁਲਵੰਤ ਸਿੰਘ ਜੀ, ਠੀਕ ਹੈ ਨਾ, ਮੇਰੇ ਬੜੇ ਅੱਛੇ ਫਰੈਂਡ ਹੈਗੇ, ਕਾਫੀ ਐਮਐਲਏ ਕਾਫੀ ਚੰਗੇ ਦੋਸਤ ਹੈ ਮੇਰੇ, ਹੋਰ ਵੀ ਬਹੁਤ ਦੋਸਤ ਹੈਗੇ ਜਿਨ੍ਹਾਂ ਨਾਲ ਮੈਂ ਬਹੁਤ ਬੈਠਦਾ, ਭਾਵੇਂ ਉਹ ਕਾਂਗਰਸੀ ਸੀ ਭਾਵੇਂ ਹੋਰ ਸੀ, ਚੰਗੇ ਦੋਸਤ ਹੈ ਮੇਰੇ। ਬਲਬੀਰ ਸਿੱਧੂ ਜੀ ਨਾਲ ਮੇਰਾ ਬੜਾ ਪਿਆਰ ਸੀਗਾ, ਠੀਕ ਹੈ ਨਾ, ਚਲੋ ਮਾੜਾ ਮੋਟਾ ਮਨ ਮੁਟਾਵ ਹੋ ਜਾਂਦੇ ਆ, ਲੇਕਿਨ ਉਹਨਾਂ ਨਾਲ ਮੇਰਾ 1997 ਤੋਂ ਲੈ ਕੇ ਪਿਆਰ ਹੈ। ਚਲੋ ਮਨ ਮੁਟਾਵ ਹੈ ਮਾੜਾ ਮੋਟਾ, ਇੱਧਰ ਉੱਧਰ ਕਦੇ ਪਿਆਰ 'ਚ 100 ਗੱਲਾਂ ਹੋ ਜਾਂਦੀਆਂ।
ਰਾਣਾ ਜੀ, ਮੈਂ ਵੇਖਿਆ ਕਿ ਲਾਗ ਪਾਸ ਦੇ ਜੋ ਪਿੰਡਾਂ ਦੇ ਪੰਚ ਸਰਪੰਚ ਆ, ਉਹ ਵੀ ਤੁਹਾਡੇ ਕੋਲ ਮਸਲੇ ਲੈ ਕੇ ਆਮ ਆਉਂਦੇ ਰਹਿੰਦੇ ਨੇ। ਸੋ ਕਿੱਦਾਂ ਦਾ ਲੱਗਦਾ, ਕਿਵੇਂ ਦਾ ਸਕੂਨ ਮਿਲਦਾ ਲੋਕਾਂ ਦੇ? ਮੈਂ ਸੁਣਿਆ ਤੁਸੀਂ ਬਹੁਤ ਹੈਲਪਫੁਲ ਹੋ, ਲੋਕਾਂ ਦੀ ਮਦਦ ਕਰਦੇ ਹੋ। ਸੋ ਉਹਨਾਂ ਦੇ ਮਸਲੇ ਮਸਲੇ ਹੱਲ ਕਰਵਾ ਕੇ ਕਿੱਦਾਂ ਦਾ ਲੱਗਦਾ, ਕਿੱਦਾਂ ਦਾ ਮਹਿਸੂਸ ਹੁੰਦਾ?
ਦੇਖੋ ਜੀ, ਮੇਰੇ ਕੋਲ ਕੋਈ ਰਾਤ ਨੂੰ ਆ ਜੇ, ਦਿਨੇ ਆ ਜੇ, ਠੀਕ ਹੈ ਨਾ, ਮੇਰੀ ਗੱਡੀ ਨਾ ਹਮੇਸ਼ਾ ਹੀ ਟੈਂਕ ਫੁੱਲ ਰਹਿੰਦਾ ਹੈਗਾ। ਮੈਂ ਕਦੇ ਕਿਸੇ ਨੂੰ ਨਹੀਂ ਕਹਿਣਾ ਵੀ ਆਪਣੀ ਗੱਡੀ ਚੱਕ ਲੈ। ਜੇ ਕੋਈ ਸਰਪੰਚ ਆ ਗਿਆ, ਪੰਚ ਆ ਗਿਆ, ਮੇਰਾ ਕੰਮ ਕਰਵਾ ਦਿਓ, ਮੈਂ ਨਾਲ ਉਸੇ ਟਾਈਮ ਚੱਲ ਪੈਣਾ। ਮੈਂ ਘਰੋਂ ਹੀ ਇਹ ਸੋਚ ਕੇ ਆਉਂਦਾ ਬਈ ਅੱਜ ਮੇਰਾ 10 ਵਜੇ ਫੋਨ ਖੁੱਲ ਜਾਂਦਾ ਹੈਗਾ, 10 ਵਜੇ ਤੋਂ ਮੈਂ ਲੋਕਾਂ ਦੇ ਕੰਮ ਕਰਦਾ, ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦੇਣਾ, ਕਿਉਂਕਿ ਮੇਰਾ ਇੱਕ ਇਹ ਕੰਮ ਹੈ ਕਿ ਵੀ ਜੇ ਮੈਂ ਲੋਕਾਂ ਦੇ ਵਿੱਚ ਵਿਚਰੂੰਗਾ ਤਾਂ ਹੀ ਲੋਕ ਤੁਹਾਨੂੰ ਪਿਆਰ ਦੇਣਗੇ। ਲੋਕਾਂ ਨਾਲ ਮੇਰਾ ਪਿਆਰ ਬਹੁਤ ਹੈਗਾ। ਕੁਦਰਤੀ ਗੱਲ ਹੈ ਕਿ ਵੀ ਹੁਣ ਜਿੰਨੇ ਵੀ ਸਰਪੰਚ ਅੱਗੇ ਅਗਲੇ ਪਿੰਡਾਂ ਦੇ ਬਣੇ ਆ, ਉਹ ਮੁੰਡੇ ਨਵੇਂ ਹੀ, ਇੱਕ ਤਾਂ ਯੰਗ ਬਣੇ ਆ ਤੇ ਉਹ ਮੇਰਾ ਸਤਿਕਾਰ ਵੀ ਬਹੁਤ ਕਰਦੇ ਆ। ਤੇ ਚਲੋ ਐਮਐਲਏ ਸਾਹਿਬ ਦੀ ਬਦੌਲਤ ਹੈ ਵੀ ਅਕਸਰ ਕੰਮ ਵੀ ਕਰ ਦਿੰਦੇ ਆ, ਤੇ ਮੇਰੇ ਤਾਂ ਤਕਰੀਬਨ ਫੋਨ ਤੇ ਕੰਮ ਹੋ ਜਾਂਦੇ ਆ, ਜੇ ਨਹੀਂ ਵੀ ਹੁੰਦਾ ਤੇ ਨਾਲ ਚਲੀ ਜਾਈਦਾ, ਕੋਈ ਫਰਕ ਨਹੀਂ ਉਹਦੇ ਚ।
ਰਾਣਾ ਜੀ, ਵੇਖਿਆ ਜਦੋਂ ਕੋਈ ਬੰਦਾ ਐਸਟੈਬਲਿਸ਼ ਹੋ ਜਾਂਦਾ, ਸਟਾਰ ਹੋ ਜਾਂਦਾ ਨਾ, ਉਹਦੇ ਚਾਹਣ ਵਾਲੇ ਲੱਖਾਂ ਹੋ ਜਾਂਦੇ ਆ। ਅੱਜ ਬੱਬੂ ਮਾਨ ਦੇ ਲੱਖਾਂ ਹੀ ਫੈਨ ਆ, ਕੋਈ ਕਹਿੰਦਾ ਸਾਡੇ ਮਾਮੇ ਦਾ ਮੁੰਡਾ ਹੈ। ਅੱਜ ਰਾਣੇ ਨਾਲ ਵੀ ਇਹੀ ਹੈ ਕਿ ਰਾਣਾ ਅੱਜ ਵੱਡੇ ਮੁਕਾਮ ਤੇ ਹੈ, ਸਭ ਕੁਝ ਹੈ ਪਰਮਾਤਮਾ ਦਿੱਤਾ ਹੋਇਆ। ਅੱਜ ਵੱਡੇ ਯਾਰ ਦੋਸਤ ਮਿਲਦੇ ਨੇ, ਬੜੇ ਯਾਰ ਦੋਸਤ ਆਉਂਦੇ ਨੇ ਤੁਹਾਡੀ ਮਹਿਫਿਲ 'ਚ, ਪਰ ਔਖੇ ਟਾਈਮ ਕਿੰਨੇ ਕੁ ਖੜੇ ਜਦੋਂ ਰਾਣਾ ਸਟਰਗਲ ਕਰ ਰਿਹਾ ਸੀਗਾ?
ਦੇਖੋ ਜੀ, ਔਖੇ ਟਾਈਮ ਤਾਂ ਤੁਹਾਡਾ ਰਿਸ਼ਤੇਦਾਰ ਵੀ ਤੁਹਾਡੇ ਨਾਲ ਨਹੀਂ ਖੜਦਾ। ਸਾਡੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ ਸੀਗਾ। ਸਾਡੇ ਰਿਸ਼ਤੇਦਾਰਾਂ ਨੇ ਆਣਾ, ਲਾਗ ਨਾਲ ਚਾਚੇ ਉਹਨਾਂ ਦੇ ਘਰੇ ਆਣਾ, ਉੱਥੋਂ ਹੀ ਮੁੜ ਜਾਣਾ। ਤੇ ਸਾਨੂੰ ਲੱਗਦਾ ਹੁੰਦਾ ਸੀ ਵੀ ਇਹ ਸਾਡੀ ਭੂਆ ਦਾ ਮੁੰਡਾ ਆਇਆ, ਸਾਡਾ ਮਾਮੇ ਦਾ ਮੁੰਡਾ ਵਾ। ਉਹਨਾਂ ਤੋਂ ਉੱਧਰੋਂ ਆ ਕੇ ਮੁੜ ਜਾਣਾ, ਬੜਾ ਉਹ ਲੱਗਦਾ ਸੀਗਾ। ਲੇਕਿਨ ਜਦੋਂ 2006 ਤੋਂ ਬਾਅਦ ਤਰੱਕੀ ਦੇ ਰਾਹ ਤੇ ਚਲੇ ਆ, ਚਲੋ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਉਹ ਪ੍ਰਮਾਤਮਾ ਨੇ ਚੰਗੇ ਰਾਹ ਤੋਰੇ ਆ। ਤੇ ਉਹ ਤੋਂ ਬਾਅਦ ਫਿਰ ਹੁਣ ਜਿਹੜੇ ਲੋਕ ਨਾਂ ਲੈਣਾ ਵੀ ਪਸੰਦ ਨਹੀਂ ਕਰਦੇ ਸੀਗੇ, ਉਹ ਹੁਣ ਰਾਣਾ ਜੀ ਕਹਿ ਕੇ ਬੁਲਾਉਂਦੇ ਆ। ਇਹ ਤੋਂ ਵੱਡੀ ਪ੍ਰਾਪਤੀ ਹੋਰ ਕੀ ਹੋ ਸਕਦੀ ਹੈ?
ਕਦੇ ਜ਼ਿੰਦਗੀ 'ਚ ਕੋਈ ਮਲਾਲ ਹੋਇਆ ਕਿ ਇਹ ਕੰਮ ਨਹੀਂ ਕਰਨਾ ਸੀ ਯਾਰ, ਹੋ ਗਿਆ ਪਰ?
ਉਹ ਵੈਸੇ ਨਾ ਹੀ ਪੁੱਛਦੇ ਤਾਂ ਚੰਗੀ ਗੱਲ ਸੀ। ਠੀਕ ਹੈ, ਕਈ ਵਾਰੀ ਜ਼ਿੰਦਗੀ 'ਚ ਇਹੋ ਜਿਹਾ ਗਲਤ ਕੰਮ ਤੁਹਾਡੇ ਤੋਂ ਹੋ ਜਾਂਦਾ ਹੈਗਾ ਵੀ ਜਿਹੜਾ ਨਹੀਂ ਕਰਨਾ ਚਾਹੀਦਾ ਸੀ, ਠੀਕ ਹੈ ਨਾ? ਆਹ ਕਈ ਵਾਰੀ ਨਾ ਜਦੋਂ ਬੰਦਾ ਜਵਾਨੀ ਦੇ ਦਹਿਲੀਜ਼ ਦੇ ਵਿੱਚ ਹੁੰਦਾ ਨਾ, ਉਦੋਂ ਇਹ ਇਸ਼ਕ ਮੁਸ਼ਕ ਦੇ ਵਿੱਚ ਪੈ ਕੇ ਨਾ ਕੁਝ ਗੱਲਾਂ ਹੋ ਜਾਂਦੀਆਂ ਹੈਗੀਆਂ, ਜਿਹੜੀ ਮੈਂ ਸੋਚਦਾ ਵੀ ਉਹ ਨਹੀਂ ਹੋਣੀ ਚਾਹੀਦੀ ਸੀ, ਪਰ ਉਦੋਂ ਨਹੀਂ ਪਤਾ ਲੱਗਦਾ। ਜਦੋਂ 20-22 ਸਾਲ ਦਾ ਬੱਚਾ ਹੁੰਦਾ ਹੈਗਾ, ਉਹਨੂੰ ਨਹੀਂ ਪਤਾ ਹੁੰਦਾ। ਉਹ ਚੀਜ਼ ਮੇਰੇ ਜ਼ਿੰਦਗੀ ਵਿੱਚ ਅਗਰ ਨਾ ਹੀ ਹੁੰਦੀ ਤਾਂ ਮੇਰਾ ਨਾਂ ਅੱਜ ਬਹੁਤ ਉੱਚਾ ਹੋਣਾ ਸੀਗਾ। ਉਹ ਥੋੜਾ ਜਿਹਾ ਕਿਤੇ ਨਾ ਕਿਤੇ ਖੜਕਦੀ ਹੈ ਮੈਨੂੰ ਚੀਜ਼।
ਨਹੀਂ, ਗੱਲ ਗੋਲ ਮੋਲ ਨਾ ਰੱਖੋ ਨਾ, ਖੁੱਲ੍ਹ ਕੇ ਦੱਸ ਦਿਓ, ਕੋਈ ਗੱਲ ਨਹੀਂ।
ਨਹੀਂ, ਉਹ ਖੁੱਲ੍ਹ ਕੇ ਨਹੀਂ ਦੱਸੀ ਜਾਂਦੀ ਗੱਲ, ਕਈ ਗੱਲਾਂ ਪਰਦੇ 'ਚ ਹੀ ਰਹਿ ਜਾਣ, ਠੀਕ ਹੈ। ਲੇਕਿਨ ਸਭ ਨੂੰ ਪਤਾ ਹੀ ਹੈ, ਤਕਰੀਬਨ ਮੇਰੇ ਦੋਸਤਾਂ ਨੂੰ ਪਤਾ ਹੀ ਹੈ, ਜਦੋਂ ਇਹ ਗੱਲ ਚਲੇ ਗਏ ਉਹਨਾਂ ਤਾਂ ਸਮਝ ਹੀ ਲੈਣਾ, ਠੀਕ ਹੈ ਵੀ। ਲੇਕਿਨ ਇਹ ਵੀ ਬਹੁਤ ਉਸ ਗੱਲ ਦਾ ਮੈਨੂੰ ਨਾ ਝੋਰਾ ਖਾਂਦਾ ਵੀ ਉਹ ਕੰਮ ਨਾ ਹੀ ਹੁੰਦਾ ਮੇਰੀ ਜ਼ਿੰਦਗੀ 'ਚ, ਸ਼ਾਇਦ ਉਹ ਫਿਰ ਉਹ ਜ਼ਿੰਦਗੀ ਮੇਰੀ ਹੋਰ ਵਧੀਆ ਹੋਣੀ ਸੀਗੀ ਵੀ ਨਹੀਂ, ਉਹ ਕੰਮ ਨਹੀਂ ਹੋਣਾ ਚਾਹੀਦਾ ਸੀ। ਠੀਕ ਹੈ, ਇਸ਼ਕ ਮੁਸ਼ਕ ਸਾਰੇ ਹੀ ਕਰਦੇ ਆ, ਸਾਡਾ ਕੋਈ ਥੋੜਾ ਜ਼ਿਆਦਾ ਚਲਿਆ ਗਿਆ ਸੀ ਕੰਮ, ਨਹੀਂ ਹੋਣਾ ਚਾਹੀਦਾ ਸੀ। ਉਹ ਮੇਰੇ ਲਈ ਬੈਡ, ਸਭ ਤੋਂ ਮਾੜੀ ਗੱਲ ਮੇਰੀ ਜ਼ਿੰਦਗੀ ਦੀ ਉਹ ਹੈ।
ਵੇਖ ਲਓ, ਘਰੇ ਲੜਾਈ ਹੋ ਜਾਣੀ ਹੈ, ਭਾਬੀ ਜੀ ਦੇਖਦੇ ਹੋਣੇ ਆ, ਉਹਨਾਂ ਨੇ ਵੀ ਦੇਖਣੀ ਇੰਟਰਵਿਊ।
ਐਕਚੁਅਲੀ ਤੇਰੇ ਭਰਜਾਈ ਤਾਂ ਬਹੁਤ ਸਾਊ ਹੈਗੇ, ਠੀਕ ਹੈ ਨਾ, ਤੇ ਉਹਨਾਂ ਨੇ ਮੇਰਾ ਬੜਾ ਸਾਥ ਦਿੱਤਾ। ਮੈਂ ਕਹਿੰਦਾ ਜੇ ਜ਼ਿੰਦਗੀ 'ਚ, ਮੈਂ ਕਹਿੰਦਾ ਜੇ ਮੈਂ ਅੱਜ ਇਸ ਮੁਕਾਮ ਤੇ ਆ ਤਾਂ ਉਹ ਮੇਰੀ ਵਾਈਫ ਕਰਕੇ, ਤੇਰੀ ਭਰਜਾਈ ਕਰਕੇ ਆ, ਉਹਨੇ ਮੇਰਾ ਬਹੁਤ ਸਾਥ ਦਿੱਤਾ, ਠੀਕ ਹੈ ਨਾ। ਜਿੱਦਾਂ ਲੋਕਾਂ ਨਾਲ ਦੇਖੋ, ਜਦੋਂ ਤੁਸੀਂ ਚੜ੍ਹਾਈ ਕਰਦੇ ਆ, ਉਦੋਂ ਤੁਹਾਡੇ ਦੁਸ਼ਮਣ ਵੀ ਬਹੁਤ ਹੁੰਦੇ ਆ, ਪਰ ਉਸ ਲੇਡੀ ਨੇ ਹਮੇਸ਼ਾ ਹੀ ਮੈਨੂੰ ਹੱਲਾਸ਼ੇਰੀ ਦਿੱਤੀ ਹੈ। ਉਹਦੀਆਂ ਦੁਆਵਾਂ ਸਦਕਾ ਅੱਜ ਤੁਹਾਡੇ ਨਾਲ ਬੈਠਾ।
ਰਾਣਾ ਜੀ, ਕਿਸੇ ਐਸਾ ਰਿਸ਼ਤਾ ਕੋਈ ਜਿਹਦੇ ਟੁੱਟਣ ਦਾ ਤੁਹਾਨੂੰ ਬਹੁਤ ਦਰਦ ਹੋਇਆ ਹੋਵੇ ਜ਼ਿੰਦਗੀ 'ਚ?
ਵੈਸੇ ਉਹ ਰਿਸ਼ਤਾ ਹੀ ਨਹੀਂ ਹੁੰਦਾ ਜਿਹੜਾ ਟੁੱਟ ਜਾਵੇ। ਠੀਕ ਹੈ ਨਾ, ਜਿਹੜਾ ਰਿਸ਼ਤਾ ਹੀ ਟੁੱਟ ਗਿਆ, ਉਹ ਕਾਹਦਾ ਰਿਸ਼ਤਾ ਹੈਗਾ? ਵੈਸੇ ਨਹੀਂ ਹੋਣਾ ਚਾਹੀਦਾ ਇਦਾਂ। ਕੁਛ ਹੈ, ਕੋਈ ਰਿਸ਼ਤਾ ਸੀ ਜਿਹੜਾ ਟੁੱਟ ਗਿਆ, ਉਹ ਮਲਾਲ ਹੈ ਵੈਸੇ ਬਹੁਤ ਜ਼ਿਆਦਾ, ਜ਼ਿੰਦਗੀ ਵਿੱਚ ਸਾਰੀ ਉਮਰ ਰਹੂਗਾ। ਲੇਕਿਨ ਮੈਂ ਤਾਂ ਫਿਰ ਦੁਬਾਰੇ ਕਹਿੰਦਾ ਵੀ ਉਹ ਰਿਸ਼ਤਾ ਹੀ ਕਾਹਦਾ ਜਿਹੜਾ ਟੁੱਟ ਹੀ ਗਿਆ।
ਤੁਸੀਂ, ਮੈਂ ਆਫ the record ਸੁਣਿਆ ਹੈ ਕਿ ਤੁਸੀਂ ਸਮਾਜ ਸੇਵਾ ਵੀ ਕੰਮ ਕਰਦੇ ਹੋ, ਕਿ ਬਹੁਤ ਬਹੁਤ ਸਾਰੀਆਂ ਸੰਸਥਾਵਾਂ ਨਾਲ ਜੁੜੇ ਹੋਏ ਹੋ।
ਜੀ।
ਸੋ ਇਹਦੇ ਵਾਸਤੇ ਟਾਈਮ ਕਿੱਦਾਂ ਕੱਢਦੇ ਹੋ? ਸੋ ਕਿਵੇਂ ਵਿਚਾਰ ਮਨ ਚ ਆਇਆ? ਕਿਉਂਕਿ ਅੱਜ ਕੱਲ੍ਹ ਬੰਦਾ ਆਪਣੇ ਤੱਕ ਸੀਮਤ ਹੈ, ਲੋਕਾਂ ਵਾਸਤੇ ਸਮਾਂ ਕੱਢਣਾ ਬੜਾ ਔਖਾ। ਸੋ ਤੁਸੀਂ ਕਿਵੇਂ ਸਮਾਂ ਕੱਢ ਲੈਂਦੇ ਹੋ? ਸੋ ਕਿਹੜੇ ਕਿਹੜੇ ਸੰਸਥਾਵਾਂ ਨਾਲ ਜੁੜੇ ਹੋ, ਕਿਹੜੇ ਕਿਹੜੇ ਕੰਮ ਹੁਣ ਤੱਕ ਤੁਸੀਂ ਕਰਦੇ ਹੋ?
ਦੇਖੋ ਜੀ, ਸੰਸਥਾਵਾਂ ਤਾਂ ਸਾਡੇ ਨਾਲ ਨਾ ਬਹੁਤ ਜੁੜੀਆਂ ਹੋਈਆਂ, ਜਿੱਦਾਂ ਵਰਲਡ ਪੀਸ ਮਿਸ਼ਨ ਵਾਲੇ ਹੋ ਗਏ ਹਨਾ, ਤੇ ਬ੍ਰਿਧੀ ਵਾਲੇ ਹੋ ਗਏ, ਠੀਕ ਹੈ ਨਾ, ਮਾਂ ਤਾਰਾ ਫਾਊਂਡੇਸ਼ਨ ਵਾਲੇ ਹੋ ਗਏ। ਉਹਨਾਂ ਨਾਲ ਕੇ ਅਸੀਂ ਬੜੇ ਕੰਮ ਕਰੀਦੇ ਆ। ਕਦੇ ਖੂਨਦਾਨ ਕੈਂਪ ਲਾ ਲਿਆ, ਕਦੇ ਸਿਲਾਈ ਸੈਂਟਰ ਤਾਂ ਮੇਰੇ ਇੱਥੇ ਚੱਲਦਾ ਹੀ, ਮੇਰੇ ਆਫਿਸ 'ਚ ਹੀ ਚੱਲਦਾ ਹੈਗਾ। ਅਸੀਂ ਜਦੋਂ ਵੀ ਉਹ ਪਹਿਲਾਂ ਨਵੀਆਂ ਕੁੜੀਆਂ ਆ ਜਾਂਦੀਆਂ ਗੀਆਂ, ਜਦੋਂ ਸਿੱਖ ਜਾਂਦੀਆਂ ਗੀਆਂ, ਇੱਕ ਸਾਲ ਬਾਅਦ ਉਹਨਾਂ ਨੂੰ ਮਸ਼ੀਨਾਂ ਨਾਲ ਦੇ ਕੇ ਫੇਰ ਤੋਰੀਦਾ। ਐਦਾਂ ਨਹੀਂ ਹੈਗੇ ਵੀ ਉਹਨਾਂ ਨੂੰ ਸਿਖਾ ਤਾ ਤੇ ਉਹਨਾਂ ਨੂੰ ਪੈਰਾਂ ਤੇ ਖੜਾ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਤੇ ਹੁਣ ਵੀ ਜਿੰਨੇ ਵੀ NGO ਸਾਡੇ ਚੱਲਦੇ ਹੈਗੇ, ਆਪਸ 'ਚ ਅਸੀਂ ਇਕੱਠੇ ਹੋ ਕੇ ਚਲਾਉਂਦੇ ਹਾਂ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ, ਤਾਂ ਅਸੀਂ ਬਹੁਤ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਟਾਈਮ ਕੱਢਣ ਦੀ ਗੱਲ ਦੇਖੋ, ਜੇ ਤੁਹਾਡੇ ਅੰਦਰ ਨਾ ਲਗਨ ਹੋਵੇ ਲੋਕਾਂ ਦੀ ਸੇਵਾ ਭਾਵਨਾ ਕਰਨ ਦੀ, ਤੇ ਫਿਰ ਤੁਸੀਂ ਕਰ ਹੀ ਲੈਣਾ ਹੁੰਦਾ, ਉਹਦੇ 'ਚ ਕੋਈ ਫਰਕ ਨਹੀਂ।
ਰਾਣਾ ਜੀ, ਤੁਸੀਂ ਦੱਸਿਆ ਸਟਾਰਟਿੰਗ ਕਿ ਤੁਹਾਡੀਆਂ ਤਿੰਨ ਬੇਟੀਆਂ ਨੇ, ਤੁਹਾਡਾ ਸ਼ੌਂਕ ਗਰੀਬੀ ਕਾਰਨ ਨਹੀਂ ਪੂਰਾ ਹੋ ਸਕਿਆ ਸੰਗੀਤ ਦਾ। ਸੋ ਆਪਣੀਆਂ ਬੱਚੀਆਂ ਵਿੱਚ, ਆਪਣੀ ਬੇਟੀਆਂ ਵਿੱਚ ਉਹ ਸ਼ੌਂਕ ਪੂਰਾ ਕਰਨ ਦਾ ਦੇਖਦੇ ਹੋ ਸੁਪਨਾ ਕੋਈ?
ਹਾਂ, ਮੇਰੀ ਵੱਡੀ ਬੇਟੀ ਨਵਜੋਤ ਚੰਗੇ ਹੀ ਆਪਣਾ ਸਿੰਗਰ ਲੱਗਦਾ ਮੈਨੂੰ ਬਣੇਗੀ, ਬਹੁਤ ਵਧੀਆ ਗਾਉਂਦੀ, ਉਹਦਾ ਰਿਆਜ਼ ਚੱਲਦਾ ਅੱਜ ਕੱਲ੍ਹ। ਉਹਦੇ ਤੇ ਮੇਰਾ ਲੱਗਦਾ ਵੀ ਉਹ ਜਿਹੜਾ ਮੇਰਾ ਸੁਪਨਾ ਸੀ, ਮੇਰੀ ਬੇਟੀ ਮੇਰਾ ਪੂਰਾ ਕਰੇ।
ਕਿਸੇ ਤੇ ਮਾਣ ਮਹਿਸੂਸ ਹੁੰਦਾ ਬੱਚਿਆਂ ਤੇ ਆਪਣੇ ਤੇ, ਕਿ ਕੋਈ ਐਸਾ ਇਨਸਾਨ ਜਿਹਦੇ ਤੁਹਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੋਵੇ?
ਏਦਾਂ ਵੀ ਮੈਨੂੰ ਜਿਹੜਾ ਮੇਰਾ ਆਪਣਾ ਸਭ ਤੋਂ ਵੱਡਾ ਮਾਣ ਹੈ ਨਾ, ਮੈਨੂੰ ਆਪਣੀ ਧੀਆਂ, ਮੇਰੀ ਧੀਆਂ ਤੇ ਮਾਣ ਹੈ ਮੈਨੂੰ। ਮੈਂ ਕਹਿੰਦਾ ਵੀ ਸਾਰੇ ਤੁਹਾਡੇ ਰਿਸ਼ਤੇ ਛੱਡ ਦੋ, ਜਦੋਂ ਪਿਓ ਨਾਲ ਉਹਦੀ ਧੀ ਖੜ ਜੇ ਨਾ, ਤਾਂ ਤੁਹਾਨੂੰ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਵੀ ਤੁਸੀਂ ਕਿਸੇ ਨੂੰ ਹੋਰ ਦੀ ਜ਼ਰੂਰਤ ਪੈ ਜੇ ਤੁਹਾਨੂੰ। ਧੀ ਤੁਹਾਡੀ ਧੀ ਹੁੰਦੀ ਹੈ, ਜਦੋਂ ਤੁਹਾਡੇ ਨਾਲ ਖੜ ਜੇ ਨਾ, ਜਦੋਂ ਕਹੇ ਬਾਪ, ਜਦੋਂ ਆਪਾਂ ਪਿਓ ਨੂੰ ਕਹਿੰਦੀ ਹੈ ਨਾ ਧੀ ਵੀ ਪਿਓ ਡੈਡੀ ਮੈਂ ਤੇਰੇ ਨਾਲ ਖੜੀ ਹਾਂ, ਡਰਨਾ ਨਹੀਂ, ਤੇ ਫਿਰ ਬੜਾ ਮਹਿਸੂਸ ਹੁੰਦਾ। ਇਸ ਕਰਕੇ ਮੇਰੀਆਂ ਧੀਆਂ ਮੈਨੂੰ, ਮੇਰਾ ਮਾਣ ਮੇਰੀਆਂ ਧੀਆਂ।
ਰਾਣਾ ਜੀ, ਮੈਂ ਭੂਮਿਕਾ 'ਚ ਕਿਹਾ ਕਿ ਤੁਸੀਂ ਮਲਟੀ ਟੈਲੈਂਟਡ ਹੋ, ਚਾਰ ਪੰਜ ਗੁਣ ਇਕੱਲੇ ਮੇਨਟੇਨ ਕਰਕੇ ਰੱਖਦੇ ਹੋ। ਸੋ ਸੈਟੀਸਫੈਕਸ਼ਨ ਹੈ ਜ਼ਿੰਦਗੀ 'ਚ ਕਿ ਹਾਂ ਬਹੁਤ ਵਧੀਆ ਕੰਮ ਕਰ ਲਿਆ, ਜਾਂ ਕਰਨਾ ਹੈ ਹੋਰ?
ਨਹੀਂ, ਮੇਰਾ ਇੱਕ ਜ਼ਿੰਦਗੀ 'ਚ ਅਸੂਲ ਹੈਗਾ ਕਿ ਮੈਂ ਨਾ ਜੇ ਮੈਂ ਇੱਕ ਕੰਮ ਕਰ ਲਿਆ ਨਾ, ਤਾਂ ਮੈਂ ਅੱਗੇ ਦੀ ਸੋਚਣ ਲੱਗ ਜਾਂਦਾ, ਯਾਰ ਇੱਕ ਹੋਰ ਕਰ ਲਈਏ ਆਪਾਂ, ਠੀਕ ਹੈ ਨਾ। ਇਸ ਕਰਕੇ ਹੁਣ ਮੇਰੀ ਇੱਕ ਸੋਚ ਹੈਗੀ ਕਿ ਮੈਂ ਨਾ ਇੱਕ NGO ਨਾ ਆਪਣਾ ਤਿਆਰ ਕਰਾਂ, ਜਿਹਦੇ ਵਿੱਚ ਮੈਂ ਨਾ ਬਜ਼ੁਰਗਾਂ ਦੀ ਖਾਸ ਕਰਕੇ ਸੇਵਾ ਕਰਾਂ।
ਓਕੇ, ਠੀਕ ਹੈ, ਠੀਕ ਹੈ। ਤੇ ਹੁਣ ਫਿਊਚਰ ਪਲਾਨਸ ਕੀ ਨੇ ਹੋਰ ਅੱਗੇ?
ਫਿਊਚਰ ਪਲਾਨ ਤਾਂ ਇਦਾਂ ਬਈ ਜ਼ਿੰਦਗੀ 'ਚ ਸੋਚ ਰਹੇ ਆਂ ਵੀ ਤੁਸੀਂ ਪੁੱਛਿਆ ਹੀ ਪਹਿਲਾਂ ਹਨਾ, ਸੋਚਦੇ ਆਂ ਵੀ ਇੱਕ ਦੋ Song ਆਪਣਾ ਕਰਾਂ ਤੇ ਉਹ ਤੋਂ ਬਾਅਦ ਬੇਟੀ ਦਾ Song ਕਰਾਂ, ਫਿਰ ਬੇਟੀ ਨੂੰ ਪਤਾ ਲੱਗੇ ਥੋੜਾ ਜਿਹਾ ਵੀ ਡੈਡੀ ਵੀ ਚਲੋ ਜੇ ਅਗਰ ਪਿੱਛੇ ਰਹਿ ਗਏ ਸੀਗੇ, ਹੁਣ ਕੀਤਾ ਕੋਈ ਨਹੀਂ, ਕਰਾਂਗੇ।
ਹੂੰ ਹੂੰ
ਤੇ ਬੇਟੀ ਦਾ ਮੈਨੂੰ ਫਿਊਚਰ ਲੈ ਕੇ ਚੱਲਦਾ, ਮੈਂ ਬੇਟੀ ਵਾਸਤੇ ਬਹੁਤ ਕੁਝ ਕਰਾਂ, ਆਪਣੀਆਂ ਧੀਆਂ ਵਾਸਤੇ ਕੁਝ ਕਰਾਂ, ਤੇ ਮੈਂ ਇਹਨਾਂ ਬਜ਼ੁਰਗਾਂ ਵਾਸਤੇ ਬਹੁਤ ਜ਼ਰੂਰੀ ਕਰਾਂਗਾ, ਬਹੁਤ ਕੁਝ ਕਰਾਂਗਾ, ਬਜ਼ੁਰਗਾਂ ਵਾਸਤੇ ਕਰਾਂਗਾ।
ਰਾਣਾ ਜੀ, ਤੁਸੀਂ ਦੱਸਿਆ ਕਿ ਤੁਹਾਡੀਆਂ ਤਿੰਨ ਬੇਟੀਆਂ ਨੇ, ਤੁਹਾਨੂੰ ਬੇਟੀਆਂ ਤੇ ਮਾਣ ਹੈ, ਪਰ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੇਟੀਆਂ ਨੂੰ ਬੋਝ ਸਮਝਦੇ ਨੇ ਸਰ?
ਦੇਖੋ ਜੀ, ਜੇ ਅੱਜ ਮੈਂ ਕਹਿੰਦਾ ਵੀ ਲੋ ਆਪਣੇ ਕੋਲ ਧੀਆਂ ਹੈਗੀਆਂ ਗੀਆਂ, ਠੀਕ ਹੈ ਨਾ, ਤੇ ਮੈਂ ਕਹਿੰਦਾ ਵੀ ਕਿਸੇ ਦੀ ਲੋੜ ਨਹੀਂ ਤੁਹਾਨੂੰ ਉੱਥੇ, ਠੀਕ ਹੈ ਨਾ। ਅੱਜ ਕੱਲ੍ਹ ਦੇਖੋ ਹੁਣ ਮੁੰਡੇ ਆ, ਮੈਂ ਕਹਿੰਦਾ ਮੇਰਾ ਦੋਸਤ ਹੈ, ਉਹਦੇ ਕੋਲ ਇੱਕੋ ਇੱਕ ਮੁੰਡਾ ਹੈਗਾ, ਉਹੀ ਨਸ਼ੇ ਕਰਦਾ ਹੈ, ਉਹਦਾ ਫਾਇਦਾ ਕੀ ਹੈ? ਚਿੱਟੇ ਤੇ ਲੱਗ ਗਿਆ, ਕਿੰਨੇ ਹਾਲਾਤ ਮਾੜੇ ਹੋ ਗਏ ਹੈ, ਠੀਕ ਹੈ ਨਾ। ਇਹ ਨਸ਼ਾ ਲੋਕਾਂ ਦੇ ਭਾਰੂ ਪੈ ਰਿਹਾ। ਹੁਣ ਧੀਆਂ ਦਾ ਇਹ ਤਾਂ ਹੈ ਨਾ, ਤੁਹਾਡੇ ਘਰ ਤੁਹਾਡੇ ਨਾਲ ਹੈ ਹਮੇਸ਼ਾ। ਇਹਨਾਂ ਨੂੰ ਆਪਾਂ ਲੋਕਾਂ ਨੂੰ ਵੀ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਬਚਾ ਕੇ ਜੋ ਰੱਖੋ, ਲੇਕਿਨ ਧੀਆਂ ਦਾ ਇਹ ਫਾਇਦਾ ਹੈਗਾ ਗਾ ਵੀ ਤੁਹਾਡੀ ਅੱਖਾਂ ਦੇ ਮੂਹਰੇ ਰਹਿੰਦੀਆਂ ਗੀ ਹਮੇਸ਼ਾ। ਇਹ ਜਿਹੜੇ ਮਾਰੂ ਨਸ਼ੇ ਆ, ਜਿਹੜੇ ਜਵਾਨੀ ਨੂੰ ਖਾ ਰਹੇ ਆ, ਇਹਨਾਂ ਤੋਂ ਆਪਾਂ ਬਚਾਅ ਹੈਗਾ ਗਾ। ਤੇ ਬਾਕੀ ਧੀਆਂ 'ਚ ਤੇ ਮੁੰਡਿਆਂ 'ਚ ਮੈਂ ਤਾਂ ਫਰਕ ਨਹੀਂ ਮੰਨਦਾ, ਇਹਨਾਂ 'ਚ ਕੋਈ ਫਰਕ ਨਹੀਂ।
ਰਾਣਾ ਜੀ, ਲਾਸਟ ਸਵਾਲ ਹੈ, ਕੋਈ ਮੈਸੇਜ, ਕੋਈ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ? ਕਿਉਂਕਿ ਤੁਹਾਡੇ ਚਾਰ ਫੀਲਡ ਨੇ, ਚਾਰਾਂ 'ਚੋਂ ਜਿਹੜਾ ਮਰਜ਼ੀ ਕੋਈ ਆਉਣਾ ਚਾਹੁੰਦਾ, ਕੋਈ ਸੰਗੀਤ 'ਚ ਆਉਣਾ ਚਾਹੁੰਦਾ ਜਾਂ ਪੋਲਿਟਿਕਸ 'ਚ ਆਉਣਾ ਚਾਹੁੰਦਾ ਜਾਂ ਕੋਈ ਸਮਾਜ ਸੇਵੀ ਬਣਨਾ ਚਾਹੁੰਦਾ ਹੈ, ਸੋ ਉਹਨਾਂ ਨੂੰ ਕੋਈ ਮੈਸੇਜ, ਕੋਈ ਸੰਦੇਸ਼ ਕੋਈ ਦੇਣਾ ਚਾਹੋਗੇ?
ਦੇਖੋ, ਐਡੇ ਤਾਂ ਆਪਾਂ ਹੋਏ ਨਹੀਂ ਆਪਾਂ ਸੰਦੇਸ਼ ਦਈਏ, ਲੇਕਿਨ ਠੀਕ ਹੈ, ਇੱਕ ਮੈਂ ਕਹਿੰਦਾ ਵੀ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਨਾ, ਤਾਂ ਆਪਣੇ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਆਪਣੇ ਬਜ਼ੁਰਗਾਂ ਵਾਸਤੇ, ਆਪਣੇ ਆਉਣ ਵਾਲੇ ਜਿਹੜਾ ਵੀ ਤੁਹਾਡਾ ਫਿਊਚਰ ਹੈ, ਉਹਦੇ ਵਾਸਤੇ ਚੰਗਾ ਚੰਗਾ ਸੋਚੋ, ਮਾੜੀ ਵੇਵ ਅੰਦਰੋਂ ਕੱਢੋ, ਮਾੜੇ ਦੇ ਨਾਲ ਨਾ ਬੈਠੋ, ਕਿ ਜਿਹੜਾ ਨਸ਼ਾ ਇਹ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਰਿਹਾ ਹੈਗਾ, ਇਹ ਤੋਂ ਬਚਾਅ ਰੱਖੋ। ਬਾਕੀ ਤੁਸੀਂ ਆਪਣਾ ਕੰਮ ਕਰੋ ਤਨਦੇਹੀ ਨਾਲ, ਫਿਰ ਤੁਹਾਨੂੰ ਕੋਈ ਨਹੀਂ ਹਰਾ ਸਕਦਾ।
ਧੰਨਵਾਦ ਰਾਣਾ ਜੀ, ਬਹੁਤ ਬਹੁਤ ਸਮਾਂ ਦੇਣ ਲਈ।
Thank you.
ਸੋ ਇਹ ਸੀ ਸਾਡੇ ਨਾਲ ਰਣਜੀਤ ਸਿੰਘ ਰਾਣਾ ਜਗਤਪੁਰਾ, ਇੱਕ ਮਲਟੀ ਟੈਲੈਂਟਡ ਸ਼ਖਸੀਅਤ ਹੈ, ਸੋ ਜੋ ਫਰਸ਼ ਤੋਂ ਅਰਸ਼ ਤੱਕ ਪਹੁੰਚੇ ਨੇ ਬੜੀ ਮਿਹਨਤ ਸਦਕਾ। ਸੋ ਤੁਸੀਂ ਵੀ ਕਰ ਸਕਦੇ ਹੋ ਕੰਮ ਜੋ ਰਾਣਾ ਜੀ ਕਰ ਰਹੇ ਨੇ। ਸੋ ਮਿਹਨਤ ਜਾਰੀ ਰੱਖੋ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES, Mohali.